ਫਾਜ਼ਿਲਕਾ ਜ਼ਿਲ੍ਹੇ ਅੰਦਰ ਪਏ ਬੀਤੇ ਦਿਨੀ ਮੀਂਹ ਦੇ ਕਾਰਨ ਪਿੰਡਾਂ ਵਿੱਚ ਹੜ੍ਹ ਵਰਗੇ ਹਾਲਾਤ ਬਣ ਗਏ ਹਨ, ਜੋ ਤੁਸੀਂ ਕੈਮਰੇ ਦੀ ਸਕਰੀਨ ਤੇ ਵੇਖ ਰਹੇ ਹੋ। ਫਾਜ਼ਿਲਕਾ ਮਲੋਟ ਰੋਡ ਤੇ ਪੈਂਦੇ ਪਿੰਡ ਅਭੁੰਨ ਦੀ ਵੀਡੀਓ ਹੈ, ਜਿੱਥੇ ਤੁਸੀਂ ਵੇਖ ਰਹੇ ਹੋ ਵੀ ਪਿਛਲੇ 1 ਤਰੀਕ ਨੂੰ ਜੋ ਮੀਂਹ ਪਿਆ ਸੀ, ਉਹ ਮੀਂਹ ਕਾਰਨ ਪਿੰਡਾਂ ਵਿੱਚ ਹੜ੍ਹ ਵਰਗੇ ਹਾਲਾਤ ਬਣ ਗਏ। ਅੱਜ 4 ਤਰੀਕ ਹੋ ਗਈ ਹੈ। ਅੱਜ ਸਵੇਰ ਦੀ ਇਹ ਵੀਡੀਓ ਹੈ। ਪਿੰਡਾਂ ਦੇ ਵਿੱਚ ਖੇਤਾਂ ਵਿੱਚ ਫਸਲਾਂ ਪੂਰੀ ਤਰ੍ਹਾਂ ਡੁੱਬ ਚੁੱਕੀਆਂ ਹਨ। ਕਿਸਾਨ ਰੋ ਰਹੇ ਹਨ, ਸਰਕਾਰ ਤੋਂ ਮਦਦ ਮੰਗ ਰਹੇ ਹਨ, ਪਰ ਨਹਿਰੀ ਵਿਭਾਗ ਅਤੇ ਡਰੇਨੇਜ ਵਿਭਾਗ ਅਧਿਕਾਰੀਆਂ ਵੱਲੋਂ ਇਹਨਾਂ ਦੀ ਕੋਈ ਵੀ ਸੁਣਵਾਈ ਨਹੀਂ ਕੀਤੀ ਜਾ ਰਹੀ। ਕਿਸਾਨਾਂ ਨੇ ਦੱਸਿਆ ਕਿ ਹਾਲਾਤ ਇੰਨੇ ਬੱਤਰ ਹੋ ਗਏ ਹਨ ਕਿ 70 ਤੋਂ 80 ਹਜ਼ਾਰ ਰੁਪਇਆ ਕਿੱਲਾ ਜ਼ਮੀਨ ਠੇਕੇ ਤੇ ਵੀ ਲਈ ਸੀ, ਉਹ ਵੀ ਡੁੱਬ ਚੁੱਕੀ ਹੈ। ਫਸਲ ਪੂਰੀ ਤਰ੍ਹਾਂ ਤਬਾਹ ਹੈ। ਉਹਨਾਂ ਕੋਲ ਖਾਣ ਲਈ ਰੋਟੀ ਵੀ ਔਖੀ ਹੋ ਗਈ ਹੈ। ਘਰਾਂ ਵਿੱਚ ਵੀ ਪਾਣੀ ਵੜ ਗਿਆ ਹੈ, ਪਰ ਸਰਕਾਰ ਅਤੇ ਪ੍ਰਸ਼ਾਸਨ ਜੋ ਕਿ ਵੱਡੇ ਵੱਡੇ ਦਾਅਵੇ ਕਰਦੀ ਹੈ, ਉਹ ਖੋਖਲੇ ਸਾਬਤ ਹੋ ਰਹੇ ਹਨ। ਉਹਨਾਂ ਕੈਮਰੇ ਸਾਹਮਣੇ ਆ ਕੇ ਬੋਲਦੇ ਹੋਏ ਕਿਹਾ ਵੀ ਸਰਕਾਰ ਦੇ ਦਾਅਵਿਆਂ ਦੀ ਹਵਾ ਕੱਢ ਰਿਹਾ ਫਾਜ਼ਿਲਕਾ ਦਾ ਡਰੇਨੇਜ ਵਿਭਾਗ ਅਤੇ ਨਹਿਰੀ ਵਿਭਾਗ। ਬੀਤੇ ਦਿਨੀ ਮੀਂਹ ਕਾਰਨ ਸੇਮ ਨਾਲੀ 'ਚ ਮਗਰਲੇ ਪਿੰਡਾਂ ਦਾ ਪਾਣੀ ਆਇਆ ਤੇ ਨਿਕਾਸੀ ਨਹੀਂ ਹੋਈ। ਹੋਰ ਉੱਥੇ ਬੋਲਦੇ ਪਿੰਡ ਵਾਸੀਆਂ ਨੇ ਕੀ ਕੁਝ ਕਿਹਾ, ਸਭ ਕੁਝ ਜਾਣਨ ਲਈ ਬਣੇ ਰਹੋ।
ਸਤਿ ਸ੍ਰੀ ਅਕਾਲ ਬਾਈ ਜੀ। ਅਭੁੰਨ ਪਿੰਡ, ਜ਼ਿਲ੍ਹਾ ਫਾਜ਼ਿਲਕਾ। ਬਹੁਤ ਮਾੜੇ ਹਾਲ ਹੈ ਜੀ ਜ਼ਿਮੀਂਦਾਰਾਂ ਦੇ। ਨੇੜੇ ਤੇੜੇ ਦੀ 60-70 ਕਿੱਲਾ ਫਸਲ ਸਾਰੀ ਪਾਣੀ ਦੇ ਨਾਲ, ਤੁਸੀਂ ਵੇਖ ਸਕਦੇ ਹੋ, ਦੂਰ ਝਾਤੀ ਮਰਵਾ ਦਿਓ ਬਾਈ, ਸਾਰਾ ਹੀ ਇੰਨਾ ਇੰਨਾ ਪਾਣੀ ਖੜਿਆ ਜੀ। ਪ੍ਰਸ਼ਾਸਨ ਵੱਲੋਂ ਕੋਈ ਸੁਣਵਾਈ ਨਹੀਂ, ਕੋਈ ਕੁਛ ਨਹੀਂ। ਬੇਨਤੀ ਕਰਦੇ ਆ ਵੀ ਪ੍ਰਸ਼ਾਸਨ ਤੋਂ ਜਲਦ ਤੋਂ ਜਲਦ ਮਦਦ ਮੁਹੱਈਆ ਕਰਵਾਈ ਜਾਵੇ।
ਇਸ ਦਾ ਮੇਨ ਕਾਰਨ ਹੈਗਾ ਇਹ ਸੇਮ ਨਾਲੀ ਦੀ ਸਫਾਈ ਨਾ ਹੋਣਾ ਤੇ ਪੁਲੀਆਂ ਬੰਦ ਹੋਣਾ।
ਮੇਨ ਗੱਲ ਇਹ ਹੈ ਵੀ ਪਾਣੀ ਦੀ ਜਿਹੜੀ ਸਪਲਾਈ ਹੈ, ਸੇਮ ਨਾਲਿਆਂ ਦੀ ਖਟਾਈ ਨਹੀਂ ਹੋਣ ਕਰਕੇ ਇਹ ਪਾਣੀ ਇੱਥੇ ਵਾਟਰ ਲੈਵਲ ਵਧਿਆ। ਪਿੱਛੋਂ ਚਾਰ ਪਿੰਡਾਂ ਦਾ ਪਾਣੀ ਆ ਰਿਹਾ ਸੇਮ ਨਾਲੀ ਦੇ ਰਾਹੀਂ। ਐਦੋਂ ਪਿੱਛਾ ਤਾਂ ਸਾਰਾ ਹੀ ਡੋਬਾ ਡੋਬਾ ਹੈ। ਇੱਧਰ ਜਿੱਥੋਂ ਤੱਕ ਤੁਹਾਡੀ ਝਾਤ ਜਾ ਰਹੀ ਹੈ, ਵੇਖ ਸਕਦੇ ਹੋ ਤੁਸੀਂ।
ਪੁਲੀਆਂ, ਪਾਈਪਾਂ ਦੋ
ਪੁਲੀਆਂ, ਖਾਲੀਆਂ, ਨਾਲੀਆਂ ਜਿਹੜਾ ਵੀ ਹੈ, ਉਹਦੀ ਕੋਈ ਸਫਾਈ ਨਹੀਂ ਪ੍ਰਸ਼ਾਸਨ ਵੱਲੋਂ ਹੋਈ, ਜਿਹਦੇ ਖਮਿਆਜਾ ਜਿਹੜਾ ਆਮ ਕਿਸਾਨਾਂ ਨੂੰ ਭੁਗਤਣਾ ਪੈ ਰਿਹਾ। ਠੇਕੇ ਤੇ ਵਾਹਣ ਹੈ ਲੋਕਾਂ ਦੇ ਲਏ ਹੋਏ ਜੀ। ਸਾਰਾ ਕੰਮ ਦਿਹਾੜੀ ਮਜ਼ਦੂਰੀ ਕਰਕੇ ਮਸਾਂ ਝੋਨਾ ਪਾਲਿਆ ਸੀ। ਜੇ ਆਹ ਪਾਣੀ ਸਾਡੇ ਵੱਲੋਂ ਤਾਂ ਝੋਨਾ ਆਹ ਦੇਖੋ ਮਰ ਗਿਆ। ਬਾਈ ਨੇ ਠੇਕੇ ਲਿਆ ਹੋਇਆ ਵਾਹਣ, 70, 75, 80 ਹਜ਼ਾਰ ਤੱਕ ਵਾਹਣ ਠੇਕੇ ਲਏ ਹੋਏ ਆ, ਉੱਤੇ ਖਰਚਾ ਵੀ ਕਰਿਆ ਹੋਇਆ। ਜ਼ਿਮੀਂਦਾਰ ਦੱਸੋ ਕਿੱਥੇ ਜਾਊਗਾ ਜੀ?
80,000 ਨੂੰ।
ਤੁਸੀਂ ਬੋਲੋ।
ਹਾਂਜੀ ਸਾਹਿਬ, ਸਰ ਬੇਨਤੀ ਹੈ ਕਿ 80,000 ਨੂੰ ਲਿਆ ਸੀ ਮੈਂ ਇੰਦਰਪਾਲ ਸਿੰਘ ਨੇ, ਤੇ ਆਹ ਵੇਖ ਲਓ ਜੀ, ਆਹ ਹਾਲ ਕੀ ਹੋਇਆ ਪਿਆ ਜੀ। ਠੇਕਾ ਭਰਿਆ, ਬਹੁਤ ਮਿਹਨਤਾਂ ਕਰਤੇ, ਮਜ਼ਦੂਰੀਆਂ ਕਰਤੇ, ਤੇ ਕੋਈ ਹਾਲ ਨਹੀਂ ਰਹਿ ਗਿਆ।
ਆਪਣਾ ਏਰੀਆ ਵੀਰ ਜੀ ਵੀ 15-20 ਏਕੜ ਸਾਰਾ ਹੀ ਡੁੱਬਿਆ ਪਿਆ ਹੈ। ਸਾਰੀਆਂ ਆਗਾ ਸੇਮ ਨਾਲੀ ਦੀ ਪੁਲੀਆਂ ਸਾਰੀਆਂ ਬੰਦ ਪਈਆਂ ਨੇ, ਕੋਈ ਨਿਕਾਸੀ ਦਾ ਪ੍ਰਬੰਧ ਹੈ ਨਹੀਂਗਾ।
ਕੋਈ ਐਸਡੀਓ ਐਕਸੀਅਨ ਨਹੀਂ ਆਇਆ ਹਜੇ ਨਹਿਰੀ।
ਫਿਲਹਾਲ ਤਾਂ ਅਜੇ ਤੱਕ ਕੋਈ ਨਾ ਐਸਡੀਓ ਆਇਆ, ਨਾ ਐਕਸੀਅਨ ਆਇਆ ਹੈ, ਕਿਸੇ ਨੇ ਕੋਈ ਸੁਣਵਾਈ ਨਹੀਂ ਹੋ ਰਹੀ ਜੀ।
ਕੋਈ ਨਹੀਂ ਆ ਰਿਹਾ ਜੀ।
ਇਸ ਇਲਾਕੇ ਵਿੱਚ ਡੁੱਬਣ ਦਾ ਮੇਨ ਕਾਰਨ ਹੈਗਾ ਹੈ ਸੇਮ ਨਾਲੀ ਦੀ ਸਫਾਈ ਨਾ ਹੋਣਾ। 1 ਤਰੀਕ ਨੂੰ ਮੀਂਹ ਆਇਆ ਹੈ ਤੇ 1 ਤਰੀਕ ਨੂੰ ਨਾਲੀ ਦੀ ਸਫਾਈ ਸ਼ੁਰੂ ਸ਼ੁਰੂ ਕੀਤੀ ਗਈ ਹੈ ਤੇ 2 ਦਿਨ ਸਫਾਈ ਹੁੰਦੀ ਰਹੀ ਹੈ। ਪਾਣੀ ਜੋ ਪਿੱਛੋਂ ਆ ਰਿਹਾ ਸੀ, ਉਹ ਸਾਰਾ ਇਕੱਠਾ ਹੋ ਗਿਆ। ਤੇ ਦੂਜਾ ਕਾਰਨ ਹੈਗਾ ਇਹ ਆਪਣੇ ਜਿਹੜੀਆਂ ਪਾਈਪਾਂ ਨਹੀਂ ਸਾਫ਼ ਸੀ। ਪਾਈਪਾਂ ਦੀ ਪੂਰੀ ਸਫਾਈ ਕਰਨੀ ਚਾਹੀਦੀ। ਦੋ ਦੋ ਪਾਈਪਾਂ ਹੋਣੀਆਂ ਚਾਹੀਦੀਆਂ ਨੇ ਇੱਕ ਜਗ੍ਹਾ ਤੇ ਪੂਰੀਆਂ, ਤਾਂ ਹੀ ਪਾਣੀ ਨਿਕਾਸੀ ਹੋ ਸਕਦੀ ਹੈ। ਜੇ ਸਾਰਾ ਕੰਮ ਸਫਾਈ ਦਾ ਤੇ ਪਾਈਪਾਂ ਠੀਕ ਢੰਗ ਨਾਲ ਪੈ ਜਾਣ ਤੇ ਇੱਥੇ ਡੋਬਾ ਬਿਲਕੁਲ ਨਹੀਂ ਆਏਗਾ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।